ਸ੍ਰੀ ਰਾਮ ਆਸ਼ਰਮ ਸੀਨੀਅਰ ਸੈਕੰਡਰੀ ਸਕੂਲ ਨੇ ਕੀਤੀ C I S C ਤਾਈਕਵਾਂਡੋ zonal ਮੁਕਾਬਲੇ ਦੀ ਮੇਜ਼ਬਾਨੀ। ਮੇਜ਼ਬਾਨ ਸਕੂਲ ਨੇ ਅੱਠ Gold medal, ਅੱਠ Silver medal, ਪੰਦਰਾਂ Bronze medal ਸਮੇਤ ਕੁੱਲ ਇਕੱਤੀ ਮੈਡਲ ਕੀਤੇ ਆਪਣੇ ਨਾਮ।
ਜਦੋਂ ਵੀ ਵਿਸ਼ਵ ਸਤਰ ਦੇ ਕੰਪੀਟੀਸ਼ਨ ਹੁੰਦੇ ਨੇ, ਚਾਹੇ ਉਹ ਓਲੰਪਿਕ ਹੋਵੇ ਜਾਂ ਕਾਮਨਵੈਲਥ ਗੇਮ, ਅਸੀਂ ਆਸ ਕਰਦੇ ਹਾਂ ਕਿ ਸਾਡੇ ਦੇਸ਼ ਦੇ ਨੌਜਵਾਨ ਮੈਡਲ ਲੈ ਕੇ ਆਉਣਗੇ। ਪਰ ਉਹ ਮੈਡਲ ਕਿਸ ਤਰ੍ਹਾਂ ਆਵੇਗਾ, ਜੇਕਰ ਅਸੀਂ ਆਪਣੇ ਬੱਚਿਆਂ ਨੂੰ ਸਕੂਲ ਦੇ ਪੱਧਰ ਤੇ ਹੀ ਖੇਡਾਂ ਨਾਲ ਜੋੜਾਂਗੇ? ਤੇ ਅਜਿਹਾ ਹੀ ਇੱਕ ਉਪਰਾਲਾ ਕੀਤਾ ਹੈ ਸ਼੍ਰੀ ਰਾਮ ਆਸ਼ਰਮ ਸੀਨੀਅਰ ਸੈਕੰਡਰੀ ਸਕੂਲ ਨੇ। ਸਕੂਲੀ ਪੱਧਰ ਤੇ ਹੀ ਬੱਚਿਆਂ ਨੂੰ ਖੇਡਾਂ ਨਾਲ ਜੋੜ ਰਹੇ ਨੇ ਤੇ ਦੋ ਦਿਨ ਦਾ ਜੋਨਲ ਤਾਈਕਵਾਂਡੋ ਮੁਕਾਬਲਾ ਕਰਵਾਇਆ ਗਿਆ ਹੈ ਤੇ ਸਾਡੇ ਨਾਲ ਪ੍ਰਿੰਸੀਪਲ ਮੈਮ ਨੀਤੂ ਸ਼ਰਮਾ ਜੀ ਖੁਦ ਮੌਜੂਦ ਨੇ। ਆਓ ਇਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ। ਜਿਹੜਾ ਇਹ ਜੋਨਲ ਮੁਕਾਬਲਾ ਤੁਸੀਂ ਤਾਈਕਵਾਂਡੋ ਦਾ ਕਰਵਾਇਆ ਹੈ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਜੀ, ਸਾਡਾ ਸਕੂਲ C I S E board ਦੇ ਨਾਲ, ਜਿਹਨੂੰ ਅਸੀਂ I C S E board generally ਬੋਲਦੇ ਹਾਂ, ਉਹਦੇ ਨਾਲ ਐਫੀਲੀਏਟਡ ਹੈ।
ਜੀ।
ਵੱਖ-ਵੱਖ ਖੇਡਾਂ ਮੁਕਾਬਲੇ ਉਹ ਕਰਵਾਉਂਦੇ ਨੇ ਤੇ ਸਾਡੇ ਸਕੂਲ ਨੂੰ ਇਸ ਵੇਲੇ ਇਸ ਸਾਲ ਤਾਈਕਵਾਂਡੋ ਮੁਕਾਬਲਾ ਕਰਾਉਣ ਵਾਸਤੇ ਚੁਣਿਆ ਗਿਆ। ਇਹ ਦੋ ਦਿਵਸੀय ਮੁਕਾਬਲਾ ਸੀ। ਕੱਲ੍ਹ ਕੁੜੀਆਂ ਦਾ ਹੋਇਆ ਸੀ ਤੇ ਅੱਜ ਮੁੰਡਿਆਂ ਦਾ ਮੁਕਾਬਲਾ ਹੋਇਆ, ਜਿਹਦੇ ਵਿੱਚ ਅੰਡਰ ਚੌਦਾਂ, ਅੰਡਰ ਸਤਾਰਾਂ ਤੇ ਅੰਡਰ ਉੱਨੀ ਡਿਫਰੈਂਟ weight categories ਦੇ ਕੁੜੀਆਂ ਮੁੰਡਿਆਂ ਨੇ ਪਾਰਟੀਸਪੇਟ ਕੀਤਾ। ਇਹ ਜਿਹੜਾ ਜ਼ੋਨ ਪੈਂਦਾ ਸਾਨੂੰ ਪੈਂਦਾ ਅੰਮ੍ਰਿਤਸਰ ਤਰਨਤਾਰਨ ਜ਼ੋਨ, ਜਿਹਦੇ ਵਿੱਚ ਪੰਤਾਲੀ ਸਕੂਲ ਆਉਂਦੇ ਨੇ ਤੇ ਅੰਦਾਜ਼ਾ ਪੰਤਾਲੀ ਦੇ ਕਰੀਬ ਸਕੂਲ ਦੇ ਦੋ ਸੌ ਬੱਚਿਆਂ ਨੇ ਪਾਰਟੀਸਪੇਟ ਕੀਤਾ ਹੈ ਤੇ ਜਿਹਦੇ ਵਿੱਚ ਸਵੇਰ ਤੋਂ ਸੱਤ ਵਜੇ ਤੋਂ ਲੈ ਕੇ ਹੁਣ ਸੱਤ ਵਜਣ ਵਾਲੇ ਨੇ, ਫਿਰ ਸ਼ਾਮ ਦੇ ਬੱਚੇ ਇੱਥੇ ਹੀ ਨੇ ਤੇ ਸਕੂਲ ਸਾਰੀ ਤਰ੍ਹਾਂ ਦੀ ਫੈਸਿਲਿਟੀਜ਼ ਉਹਨਾਂ ਨੂੰ ਪ੍ਰੋਵਾਈਡ ਕਰ ਰਿਹਾ। ਤੇ ਇੱਕ ਚੀਜ਼ ਮੈਂ ਹੋਰ ਐਡ ਕਰਨਾ ਚਾਹਾਂਗੀ ਕਿ ਜਿਹੜੇ ਸਾਡੇ ਸਕੂਲ ਵੱਲੋਂ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਹੜੇ ਕੋਚਿਸ ਰੱਖੇ ਜਾਂਦੇ ਨੇ, ਜੋ ਅਸੀਂ ਟ੍ਰੇਨਿੰਗ ਦਿੰਦੇ ਹਾਂ, ਅਸੀਂ ਬੱਚਿਆਂ ਕੋਲੋਂ ਕੁਛ ਚਾਰਜ ਨਹੀਂ ਕਰਦੇ। ਇਹ ਜਿਹੜੀ ਹੈ ਰੂਟੀਨ ਹੈ, ਕਿਉਂਕਿ ਮੈਨੂੰ ਲੱਗਦਾ ਕਿ ਅਕੈਡਮਿਕਸ ਦੇ ਨਾਲ ਨਾਲ ਸਪੋਰਟਸ ਬਹੁਤ ਜ਼ਰੂਰੀ ਨੇ। ਅੱਜ ਕੱਲ੍ਹ ਬੱਚਿਆਂ ਵਿੱਚ ਜਿਹੜੀ ਐਨਰਜੀ ਬਣਦੀ ਹੈ, ਉਹ ਚੈਨਲਾਈਜ਼ ਨਹੀਂ ਹੋ ਪਾ ਰਹੀ। ਪੁਰਾਣੇ ਜ਼ਮਾਨੇ 'ਚ ਸਾਈਕਲਾਂ 'ਤੇ ਬੱਚੇ ਆਉਂਦੇ ਸੀ ਜਾਂ ਪੈਦਲ ਆਉਂਦੇ ਸੀ, ਅੱਜ ਕੱਲ੍ਹ ਐਕਟਿਵਾ, ਮੋਟਰਸਾਈਕਲ 'ਤੇ ਆਉਂਦੇ ਤੇ ਜਿਹੜੀ ਉਹਨਾਂ ਦੇ ਜਦੋਂ ਉਹਨਾਂ 'ਚ ਹਾਰਮੋਨਲ ਚੇਂਜਿਸ ਆਉਂਦੇ ਹੈ ਤੇ ਉਹ ਜਿਹੜੀ ਐਨਰਜੀ ਬਣਦੀ ਹੈ, ਉਹ ਐਨਰਜੀ ਨੂੰ ਚੈਨਲਾਈਜ਼ ਕਰਨ ਵਾਸਤੇ ਖੇਡਾਂ ਇੱਕ ਸਭ ਤੋਂ ਵਧੀਆ ਤਰੀਕਾ ਹੈ। ਸਾਡੇ ਸਕੂਲ 'ਚ ਹੋਰ ਬਹੁਤ ਸਾਰੀਆਂ ਖੇਡਾਂ ਹੁੰਦੀਆਂ, ਜਿਸ ਤਰ੍ਹਾਂ ਬੈਡਮਿੰਟਨ ਹੈ, table tennis, yoga, gymnastic, taekwondo, karate, ਸਾਰੀਆਂ ਗੇਮਸ ਅਸੀਂ ਕਰਵਾਉਂਦੇ ਹਾਂ। ਤੇ ਅੱਜ ਜਿਹੜਾ ਸੀ ਇਹ ਜ਼ੋਨਲ ਮੁਕਾਬਲਾ ਕਨਕਲੂਡ ਹੋਇਆ। ਸ਼ੁਕਰ ਹੈ ਮਹਾਰਾਜ ਦਾ ਕਿ ਸਭ ਕੁਝ ਬਹੁਤ ਅੱਛੇ ਤਰੀਕੇ ਦੇ ਨਾਲ ਸਭ ਕੁਝ ਹੋ ਗਿਆ।
ਇਸ ਤਰ੍ਹਾਂ ਸਾਰੇ ਸਕੂਲ ਹੁੰਦੇ ਨੇ, ਉਹ ਤਾਂ ਆਪਣੀ ਪੂਰੀ ਤਿਆਰੀ ਕਰਕੇ ਆਉਂਦੇ ਨੇ, ਲੇਕਿਨ ਸ਼੍ਰੀ ਰਾਮ ਆਸ਼ਰਮ ਸੀਨੀਅਰ ਸੈਕੰਡਰੀ ਸਕੂਲ ਦਾ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਰਿਹਾ ਹੈ ਖਾਸ ਕਰਕੇ ਇਸ ਮੁਕਾਬਲੇ 'ਚ?
ਆ ਦੇਖੋ, ਇਹ weight category ਦੇ ਨਾਲ ਮੁਕਾਬਲਾ ਹੁੰਦਾ ਹੈ। ਜਿਹੜੇ ਪੇਰੈਂਟਸ ਕਰਵਾਉਣਾ ਚਾਹੁੰਦੇ, ਅਸੀਂ ਇਹ ਨਹੀਂ ਕਹਿ ਸਕਦੇ ਕਿ ਹਰ weight category 'ਚ ਹਰ ਸਕੂਲ ਦਾ ਬੱਚਾ ਆਉਂਦਾ ਹੈ।
ਜੀ।
ਜਿਸ ਤਰ੍ਹਾਂ ਅੰਡਰ ਸਤਾਰਾਂ ਹੈ, ਉਹਦੇ ਵਿੱਚ ਨੀਅਰ ਅਬਾਊਟ ਕੋਈ ਪੰਦਰਾਂ weight categories ਹੈ, ਉਹਦੇ ਵਿੱਚ ਹਰ ਸਕੂਲ ਦੇ ਵੱਖਰੇ ਵੱਖਰੇ ਜਿਹੜੇ ਬੱਚੇ ਆਉਂਦੇ weight 'ਚ, ਉਹ ਪਾਰਟੀਸਪੇਟ ਕਰਦੇ ਆ। ਸਾਡੇ ਸਕੂਲ ਨੇ ਤਿੰਨੋਂ ਦੇ ਵਿੱਚ ਪਾਰਟੀਸਪੇਟ ਕੀਤਾ, ਅੰਡਰ ਚੌਦਾਂ, ਸਤਾਰਾਂ ਬਹੁਤ ਸਾਰੇ ਗੋਲਡ ਮੈਡਲ ਵੀ ਆਏ ਆ, ਬ੍ਰੌਂਜ਼ ਵੀ ਆਏ ਅਤੇ ਸਿਲਵਰ ਮੈਡਲ ਵੀ ਆਏ ਆ। ਓਵਰਆਲ ਟੀਮ ਦੀ ਟਰੋਫੀ ਵੀ ਆਈ, ਕੱਲ੍ਹ ਵੀ ਆਈ ਸੀ, ਅੱਜ ਵੀ ਆਈ ਹੈ। ਅਤੇ ਸਾਡੇ ਜਿੰਨੇ ਬੱਚੇ ਨੇ, ਉਹਦੇ ਮੁਤਾਬਿਕ ਸਕੂਲ ਬਹੁਤ ਅੱਛਾ ਕਰ ਰਿਹਾ, ਕਿਉਂਕਿ ਸਕੂਲ ਨੂੰ ਐਫੀਲੀਏਟ ਹੋਏ ਜੇ ਸਿਰਫ ਪੰਜ ਸਾਲ ਹੋਏ ਆ ਅਤੇ ਪੰਜ ਸਾਲ ਦੇ ਵਿੱਚ ਜ਼ੋਨਲ ਲੈਵਲ ਦੇ ਵਿੱਚ ਇੰਨੇ ਮੈਡਲਸ ਲੈਣਾ, ਮੈਨੂੰ ਲੱਗਦਾ ਕਿ ਆਪਣੇ ਆਪ ਦੇ ਵਿੱਚ ਇੱਕ ਅਚੀਵਮੈਂਟ ਹੈ।
ਮੈਮ, ਜਿਸ ਤਰ੍ਹਾਂ ਅੱਜ ਕੱਲ੍ਹ ਅਸੀਂ ਹਾਲਾਤ ਵੇਖ ਰਹੇ ਹਾਂ ਕਿ ਪੰਜਾਬ ਦਾ ਨੌਜਵਾਨ ਹੈ, ਉਹ ਨਸ਼ਿਆਂ ਵੱਲ ਜਾ ਰਿਹਾ ਹੈ ਤੇ ਖੇਡਾਂ ਕਿਸੇ ਤਰੀਕੇ ਨਾਲ ਉਹਨਾਂ ਨੂੰ ਇਹ ਨਸ਼ਾ ਕਰਨ ਤੋਂ ਰੋਕਦੀਆਂ ਨੇ, ਤੇ ਕੀ ਸਮਾਜ ਨੂੰ ਤੁਸੀਂ ਸੰਦੇਸ਼ ਦੇਣਾ ਚਾਹੋਗੇ ਕਿ ਅਸੀਂ ਨਸ਼ੇ ਨਾ ਕਰਕੇ ਖੇਡਾਂ ਵੱਲ ਆਪਣੇ ਬੱਚਿਆਂ ਨੂੰ ਜੋੜੀਏ?
ਅੱਜ ਕੱਲ੍ਹ ਜਿਹੜੇ ਮਾਂ ਬਾਪ ਨੇ, ਛੋਟੇ ਛੋਟੇ ਬੱਚਿਆਂ ਤੋਂ ਮੈਂ ਗੱਲ ਸ਼ੁਰੂ ਕਰਾਂਗੀ, ਕਿਉਂਕਿ ਮੈਨੂੰ ਲੱਗਦਾ ਹੈ ਕਿ ਜਿਹੜੀ ਇਹ ਚੀਜ਼ ਦੀ ਸ਼ੁਰੂਆਤ ਹੈ, ਬਹੁਤ ਤਿੰਨ ਚਾਰ ਸਾਲ ਦੇ ਬੱਚੇ ਤੋਂ ਹੋ ਰਹੀ ਹੈ। ਤੁਸੀਂ ਨੋਟ ਕਰੋ ਕਿ ਅੱਜ ਕੱਲ੍ਹ ਬੱਚੇ, ਛੋਟੇ ਜਿਹੇ ਬੱਚੇ, ਸਾਲ ਦੇ ਬੱਚੇ ਨੂੰ ਮਾਂ ਬਾਪ ਬਿਜ਼ੀ ਕਰਨ ਵਾਸਤੇ ਹੱਥ 'ਚ ਮੋਬਾਈਲ ਪਕੜਾ ਦਿੰਦੇ ਆ। ਉਹ ਬੱਚਾ ਉਸ ਚੀਜ਼ ਦਾ ਐਡਿਕਟ ਹੋ ਕੇ, ਉਹ ਵੀ ਤਾਂ ਇੱਕ ਨਸ਼ਾ ਹੈ। ਤੁਸੀਂ ਇੱਕ ਸਾਲ ਦੋ ਸਾਲ ਦੇ ਬੱਚੇ ਦੇ ਹੱਥ 'ਚ ਮੋਬਾਈਲ ਦੇ ਦਿੱਤਾ ਅਤੇ ਉਹਨੂੰ ਵੀ ਇੱਕ ਨਸ਼ਾ ਲੱਗ ਜਾਂਦਾ ਹੈ। ਅਤੇ ਅਸੀਂ ਨਸ਼ੇ ਦੀ ਸ਼ੁਰੂਆਤ ਖੁਦ ਆਪਣੇ ਹੱਥੀਂ ਕਰਦੇ ਹਾਂ। ਪਹਿਲੇ ਉਹ ਮੋਬਾਈਲ ਦਾ ਨਸ਼ਾ ਕਰਦਾ, ਬਾਅਦ 'ਚ ਉਹਨੂੰ ਲੱਗਦਾ ਕਿ ਨਹੀਂ, ਜਿਹੜੀ ਚੀਜ਼ ਮੈਂ ਕਰਨਾ ਚਾਹਵਾਂ, ਮਾਂ ਬਾਪ ਖੁੱਲ੍ਹੀ ਛੂਟ ਦਿੰਦੇ ਆ, ਤੁਸੀਂ ਕਰੋ। ਉਹਨਾਂ ਨੂੰ ਖੇਡਾਂ ਵੱਲ ਧਿਆਨ, ਉਹਨਾਂ ਨੂੰ ਲੱਗਦਾ ਕਿ ਸ਼ਾਮੀ ਛੱਡਣ ਜਾਣਾ ਪਏਗਾ, ਸਵੇਰੇ ਲੈਣ ਜਾਣਾ ਪਏਗਾ, ਜਲਦੀ ਛੱਡਣਾ ਪਏਗਾ। ਹੁਣ ਅੱਜ ਦੇਖੋ ਸੱਤ ਵੱਜ ਗਏ, ਹੁਣ ਬੱਚਿਆਂ ਨੂੰ ਪੇਰੈਂਟਸ ਲੈਣ ਆ ਰਿਹਾ। ਉਹਨਾਂ ਨੂੰ ਲੱਗਦਾ ਕਿ ਇਹ ਜ਼ਿੰਮੇਦਾਰੀ ਫਾਲਤੂ ਜ਼ਿੰਮੇਦਾਰੀ ਹੈ, ਔਰ ਤੋਂ ਬਿਹਤਰ ਹੈ ਕਿ ਬੱਚੇ ਨੂੰ ਪੈਸੇ ਦੇ ਕੇ ਦੂਜੇ ਕੰਮਾਂ 'ਚ ਲਾ ਦਈਏ। ਪਰ ਮੇਰੀ ਪੇਰੈਂਟਸ ਨੂੰ ਇਹੀ ਅਪੀਲ ਹੈ, ਅਸੀਂ ਜੇ ਚਾਹੁੰਦੇ ਕਿ ਸਾਡਾ ਆਪਣਾ ਪੇਰੈਂਟਸ ਦਾ ਭਵਿੱਖ ਇੱਕ ਸੁਨਹਿਰਾ ਹੋਵੇ, ਤਾਂ ਸਾਨੂੰ ਬਹੁਤ ਜ਼ਰੂਰੀ ਹੈ ਬੱਚਿਆਂ ਨੂੰ ਸਹੀ ਰਸਤੇ ਲਿਆਉਣਾ ਅਤੇ ਬੱਚਿਆਂ ਦੀ ਐਨਰਜੀ ਨੂੰ ਸਹੀ ਤਰੀਕੇ ਚੈਨਲਾਈਜ਼ ਕਰਨਾ। ਪਹਿਲੇ ਅਸੀਂ ਗਲੀਆਂ 'ਚ ਬਹੁਤ ਖੇਡਦੇ ਸੀ। ਮੇਰਾ ਖਿਆਲ ਹੈ ਅਸੀਂ ਆਪਣੇ ਬਚਪਨ ਦੇ ਵਿੱਚ ਗਲੀਆਂ 'ਚ ਬਹੁਤ ਸੱਟਾਂ ਲਗਵਾਈਆਂ ਖੇਡ ਕੇ। ਅੱਜ ਕੱਲ੍ਹ ਗਲੀਆਂ 'ਚ ਕੋਈ ਜਾਂਦਾ ਨਹੀਂ, ਘਰਾਂ 'ਚ ਟੀ ਵੀ ਲੱਗੇ ਹੈ, ਏਸੀਜ਼ ਲੱਗੇ ਨੇ, ਮੋਬਾਈਲ ਲੱਗੇ ਨੇ, ਅਤੇ ਸਿਰਫ ਇੱਕ ਮੈਨੂੰ ਲੱਗਦਾ ਇੱਕ ਸਕੂਲ ਲੈਵਲ ਦੀਆਂ ਗੇਮਸ ਹੀ ਇੱਕ ਜ਼ਰੀਆ ਰਹਿ ਗਿਆ ਐਨਰਜੀ ਨੂੰ ਚੈਨਲਾਈਜ਼ ਕਰਨ।
ਧੰਨਵਾਦ ਮੈਮ। ਸੋ ਇਹ ਸੀ ਸਾਡੇ ਨਾਲ ਸ਼੍ਰੀ ਰਾਮ ਆਸ਼ਰਮ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਨੀਤੂ ਸ਼ਰਮਾ ਜੀ, ਜਿਨ੍ਹਾਂ ਨੇ ਬੱਚਿਆਂ ਦੇ ਸੁਨਹਿਰੀ ਭਵਿੱਖ ਵਾਸਤੇ ਅਜਿਹੇ ਮੁਕਾਬਲੇ ਸਕੂਲ ਵਿੱਚ ਆਰਗੇਨਾਈਜ਼ ਕੀਤੇ। ਤੁਸੀਂ ਵੇਖਦੇ ਰਹੋ L F news ਚੌਵੀ, ਸੁਰਜੀਤ ਸਿੰਘ ਦੇ ਨਾਲ ਕੈਮਰਾਮੈਨ ਰਾਜ ਕੁਮਾਰ।